ਲਓ ਜੀ, ਹੁਣ ਆਪਾਂ ਵਾਪਸੀ ਜਦੋਂ ਆ ਚੜਾਂਗੇ ਉਦੋਂ ਵੀ ਪੰਗਾ। ਹੁਣ ਆਪਾਂ ਜਾਣਾ ਡਾਊਨਫਾਲ ਥੱਲੇ ਖੂਹ 'ਚ ਇੱਕ ਤਰ੍ਹਾਂ ਨਾਲ। ਉਧਰੋਂ ਆਪਾਂ ਨੂੰ ਗੱਡੀ ਭਜਾ ਨਹੀਂ, ਉਧਰ ਚੜਾਈ ਘੱਟ ਆ, ਆ ਜ਼ਿਆਦੀ ਆ।
ਨਹੀਂ, ਉੱਧਰ ਫਿਰ ਚੜਾਈ ਆ। ਹਮ। ਪੱਥਰ।
ਟੁੱਟਾ ਹੋਇਆ ਰਸਤਾ ਹਰ ਸਾਹਮਣੇ ਵੱਡੇ ਵੱਡੇ ਪਹਾੜ, ਜਗ੍ਹਾ ਸਭ ਜਗ੍ਹਾ। ਨਹੀਂ, ਪਿੱਛੇ ਪੰਜ ਛੇ ਕਿਲੋਮੀਟਰ ਬੜਾ ਵਧੀਆ ਰੋਡ ਆਇਆ। ਓ ਬੱਲੇ ਬੱਲੇ ਬੱਲੇ, ਅਜੇ ਹੋਰ ਉੱਪਰ ਜਾਣਾ ਤੇ ਅਜੇ ਇਸ ਪਾਸੇ ਵੀ ਜਿਹੜੇ ਆ ਅਸੀਂ ਬੜੇ ਚੜ੍ਹ ਕੇ ਆਏ ਆ। ਮੋੜ ਘੋੜ
ਹਮ।
ਤੇ ਗੱਡੀ ਆਪਣੀ ਹੋ ਗਈ ਆ ਗਰਮ ਥੋੜੀ ਜੀ, ਇਹ ਕਰਕੇ ਗੱਡੀ ਨੂੰ ਬ੍ਰੇਕ ਦਿੱਤੀ ਆ। ਆ ਲਓ ਜੀ, ਪਹਿਲਾ ਮੋੜ ਆ ਗਿਆ। ਪਹਿਲਾ ਮੋੜ ਆਪਾਂ ਚੜ੍ਹ ਆਏ, ਦੂਜਾ ਇਹ ਅਜੇ ਆਪਾਂ ਥੋੜਾ ਬਹੁਤਾ ਚੜ੍ਹਨਾ ਹੀ ਆ ਤੇ ਅੱਗੇ ਫਿਰ ਦੂਸਰਾ ਮੋੜ ਆ ਗਿਆ। ਉਹ ਵੇਖੋ ਉੱਪਰ ਵੀ ਚੜ੍ਹਦੇ ਜਾਓ ਤੇ ਮੁੜਦੇ ਜਾਓ। ਚੜ੍ਹਾਈ ਇਹ ਵੀ ਕਾਫੀ ਆ, ਪਰ ਇੱਥੇ ਰੋਡ ਬਣਿਆ ਹੋਇਆ ਤੇ ਤਦ ਕਰਕੇ ਕੋਈ ਤੰਗੀ ਏਡੀ ਜ਼ਿਆਦਾ ਗੱਡੀ ਨੂੰ ਆਉਣ ਨਹੀਂ ਡਈ। ਉੱਥੇ ਰੋਡ ਨਹੀਂ ਬਣਿਆ, ਉੱਥੇ ਥੱਲੇ ਪੱਥਰ ਆ ਤੇ ਪੋਲੀ ਆ ਮਿੱਟੀ, ਟੋਏ, ਉਹ 'ਚ ਗੱਡੀ ਫਸ ਜਾਂਦੀ ਆ। ਉਹ ਉੱਪਰ ਵੀ ਬਣੇ ਨੇ, ਆਪਾਂ ਉੱਪਰ ਨੂੰ ਚੜ੍ਹਦੇ ਜਾਣਾ ਹੌਲੀ ਹੌਲੀ ਹੁਣ।
ਸਾਹਮਣੇ ਬਹੁਤ ਫੌਗ ਆ।
ਹੈਂ,
ਫੌਗ।
ਹਾਂ, ਉੱਪਰ ਬੱਦਲ ਨੇ। ਇਦਾਂ ਹੀ ਆ, ਜੇ ਤੇ ਕੱਲ ਜਦੋਂ ਵੀ ਉਹ ਉੱਥੇ ਆਪਣਾ ਆਦਿ ਕੈਲਾਸ਼ ਆਪਾਂ ਪਹੁੰਚਣਾ ਜਾਂ ਓਮ ਪਰਬਤ, ਬਾਰਾਂ ਵਜੇ ਤੋਂ ਪਹਿਲੋਂ ਪਹੁੰਚਣਾ ਪੈਣਾ, ਸੋ ਹੋ ਸਕੇ ਤੇ ਅੱਠ ਨੌ ਵਜੇ ਹੀ, ਕਿਉਂਕਿ ਬਾਅਦ ਚ ਜਿਹੜੇ ਆ ਉਹ ਉਹਨਾਂ ਆਦਿ ਕੈਲਾਸ਼ ਜੀ ਦੇ ਵੀ ਆਲੇ ਦੁਆਲੇ ਬੱਦਲ ਆ ਜਾਂਦੇ ਨੇ ਤੇ ਓਮ ਪਰਬਤ ਦੇ। ਪਹਿਲਾਂ ਪਹਿਲਾਂ ਹੀ ਜਾ ਕੇ ਦਰਸ਼ਨ ਕਰ ਲਓ, ਫਿਰ ਦਰਸ਼ਨ ਕਹਿੰਦੇ ਥੋੜ੍ਹੇ ਜਿਹੇ ਔਖੇ ਹੁੰਦੇ, ਫਿਰ ਉੱਥੇ ਰੁਕਣਾ ਪੈਂਦਾ। ਬੱਦਲ ਆਸੇ ਪਾਸੇ ਹੋਣਗੇ ਤੇ ਫਿਰ ਤੁਹਾਨੂੰ ਦਰਸ਼ਨ ਹੋਣਗੇ। ਇਹਦੇ ਨਾਲੋਂ ਚੰਗਾ ਵੀ ਸਵੇਰੇ ਸਵੇਰ ਹੀ ਤੁਸੀਂ ਉੱਥੇ ਅੱਠ ਨੌ ਵਜੇ ਪਹੁੰਚ ਜਾਓ ਤੇ ਜੇ ਇੱਕ ਦਿਨ ਘਟਾਉਣਾ ਹੈ ਤੇ ਫਿਰ ਉਸੇ ਦਿਨ ਬਾਰਾਂ ਵਜੇ ਉੱਥੋਂ ਵਾਪਸ ਆ ਕੇ ਤੇ ਓਮ ਪਰਬਤ ਦੇ ਦਰਸ਼ਨ ਕਰ ਸਕਦੇ ਜੀ। ਮੋੜ ਘੋੜ ਬੜਾ ਉੱਪਰ ਆ ਗਏ ਆ, ਚੜ੍ਹਾਈ ਇਹ ਵੀ ਕਾਫੀ ਆ, ਪਰ ਰਸਤਾ ਸਾਫ਼ ਆ, ਸੜਕ ਬਣੀ ਹੋਈ ਆ ਤੇ ਇੰਨੀ ਕੋਈ ਵੱਡੀ ਮੁਸ਼ਕਲ ਨਹੀਂ ਆਉਣ ਡਈ।
ਆਹ ਵੇਖੋ ਸਾਹਮਣੇ ਜਿਹੜੀ ਉਹ ਖੜੇ ਰੋਗ ਦੀ ਚੜ੍ਹਾਈ ਆ, ਇਹ ਉਹੋ ਜਿਹੀ ਚੜ੍ਹਾਈ ਆ ਜਿੱਥੇ ਗੱਡੀਆਂ ਅੱਗੇ ਨਹੀਂ ਚੜ੍ਹਦੀਆਂ ਪਈਆਂ। ਫਰਕ ਇੰਨਾ ਕਿ ਇੱਥੇ ਸੜਕ ਬਣੀ ਹੋਈ ਆ, ਹਾਂਜੀ, ਤੇ ਉੱਥੇ ਆ ਉੱਥੇ ਜਿਹੜੀ ਉਹ ਥੱਲੇ ਪੱਥਰ ਨੇ, ਆ ਸਾਰੀ ਚੜ੍ਹਾਈ ਆ। ਗੱਡੀ ਦਾ ਫੁੱਲ ਜ਼ੋਰ ਲੱਗਣ ਡਿਆ। ਨਾਲ ਹੀ ਮੋੜ ਘੋੜ, ਥੋੜ੍ਹਾ ਜਿਹਾ ਅੱਗੇ ਆਈਦਾ ਤੇ ਨਾਲ ਹੀ ਮੋੜ ਦੇ ਚੜ੍ਹਾਈ। ਉਹ ਹਾਂ, ਉਹ ਜਿਵੇਂ ਪੰਤਾਲੀ ਡਿਗਰੀ ਦੀ ਚੜ੍ਹਾਈ ਆ, ਪਰ ਵੇਖਣ ਨੂੰ ਨਹੀਂ ਪਤਾ ਲੱਗਦਾ ਪਿਆ, ਕੈਮਰੇ 'ਚ ਸ਼ਾਇਦ ਉਹ ਚੀਜ਼ ਨਾ ਆਉਂਦੀ ਹੋਵੇ।
ਉਹ ਹੋਰ ਵੀ ਜ਼ਿਆਦਾ ਹੈ।
ਆ ਨਾਲ ਹੀ ਮੁੜਦਿਆਂ ਸਾਰ ਇਹ ਤੋਂ ਵੀ ਜ਼ਿਆਦਾ ਚੜ੍ਹਾਈ ਆ, ਇੱਥੋਂ ਪਤਾ ਲੱਗ ਜਾਂਦਾ। ਰਸਤੇ ਇਹ ਬਣੇ ਹੋਏ ਨੇ ਤੇ ਠੀਕ ਆ, ਇਹ ਗਾਟਾ ਲੂਪ ਜੇ ਖਤਮ ਹੀ ਨਹੀਂ ਹੋਣ ਡਏ, ਬੜੇ ਜ਼ਿਆਦਾ ਨੇ।
ਉਹ ਪੈਚ ਕਿਉਂ ਨਾ ਬਣਾਉਂਦੇ ਹੋਣਗੇ?
ਉਹ ਅਜੇ ਕੀ ਪਤਾ ਉਹ ਥੱਲਿਓਂ ਟੁੱਟਾ ਕਿਸ ਹਿਸਾਬ ਨਾਲ ਬਣਾਉਣਾ ਉਹਨੇ। ਆ ਵੀ ਉਹੋ ਹੀ ਨੇ ਪੈਚ, ਬਸ ਫਰਕ ਇੰਨਾ ਕਿ ਚੜ੍ਹਾਈ ਵੇਖੋ ਬੜੀ ਜ਼ਿਆਦਾ। ਉਹ ਆਪਾਂ ਉੱਪਰ ਜਾਣਾ ਮੋੜ ਘੋੜ ਚੜ੍ਹ ਚੜ੍ਹ ਕੇ। ਚਲੋ ਜੀ, ਚੜ੍ਹਾਈ ਬਹੁਤ ਆ, ਪਰ ਰੋਡ ਬਣੀ ਹੋਈ ਆ, ਭਾਵੇਂ ਸਿੰਗਲ ਹੀ ਆ ਪਰ ਵਧੀਆ ਹੈ। ਉਹ ਸਿਰਫ ਉਹ ਇੱਕ ਦੋ ਪੈਚ ਜਿਹੜੇ ਉੱਥੇ ਮਾੜੇ ਨੇ ਕਿ ਉਹੋ ਹੀ ਜਿਹੜਾ ਉਹ ਖਰਾਬ ਕਰਨ ਡਿਆ ਸਭ ਨੂੰ। ਗੱਡੀ ਫੋਰ ਬਾਈ ਫੋਰ ਜਾਂ ਰੀਅਲ ਵੀਲ ਡਰਾਈਵ, ਉੱਥੇ ਉਹ ਆਪਣੀ ਸਫਾਰੀ ਹੀ, ਉਹ ਇੰਜਨ ਭਾਵੇਂ ਵੱਡਾ ਫਰੰਟ ਵੀਲ ਡਰਾਈਵ ਆ ਤੇ ਉਹ ਗੱਡੀ ਉੱਥੇ ਵੇਰ ਗਈ। ਉਹਨੂੰ ਤੇ ਟੋਜਨ ਪਾ ਕੇ ਕੱਢਿਆ। ਚਲੋ ਸਾਡੇ ਵਾਲੀਆਂ ਗੱਡੀਆਂ ਨੂੰ ਤੇ ਮਾੜਾ ਮੋਟਾ ਧੱਕਾ ਐਂਡ ਤੇ ਆ ਕੇ ਉਹ ਤੇ ਪਹਿਲਾਂ ਹੀ ਵੇਰ ਗਈ ਨਾ।
ਆਪਣੀ ਵੀ ਉੱਥੇ ਟੋਏ 'ਚ ਥੋੜੀ ਜਾਨ ਕਰਕੇ ਵੇਰ ਗਈ, ਨਹੀਂ ਤੇ ਸ਼ਾਇਦ ਜਿਵੇਂ ਪਿੱਛੋਂ ਚੜ੍ਹ ਗਏ।
ਹਾਂ, ਉਹ ਪਤਾ ਨਹੀਂ ਨਾ ਅੱਗੇ ਦਿਸਦਾ ਕੁਛ ਨਹੀਂ ਗਾ। ਉਹ ਜਦੋਂ ਇੱਕ ਖੜੇ ਰੁੱਖ ਦੀ ਚੜ੍ਹਾਈ ਆ ਤੇ ਉਹ ਟੋਏ ਟਾਏ ਦਿਖਦੇ ਨਹੀਂ ਕਿੱਧਰ ਨੂੰ ਗੱਡੀ ਜਾਂਦੀ ਆ।
ਹੂੰ। ਹੂੰ।
ਚਲੋ ਆਪਣੀ ਤੇ ਫਿਰ ਬਹੁਤ ਪੁਰਾਣੀ ਆ ਤੇ ਚੜ੍ਹ ਗਈ, ਉਹ ਤੇ ਨਵੀਂ ਗੱਡੀ
ਹੂੰ।
ਉਹਦੇ ਨਾਲੋਂ ਚੰਗੀ ਤੇ ਬਰੀਜਾ ਰਹਿ ਗਈ।
ਚਲੋ ਜੀ, ਹੁਣ ਥੋੜੇ ਬਹੁਤੇ ਮੋੜ ਘੋੜ ਅੱਗੇ ਆਣੇ ਆ। ਆਪਾਂ ਬਿਲਕੁਲ ਟੌਪ ਤੇ ਆ ਗਏ ਆ, ਪਰ ਮੈਂ ਸੋਚਿਆ ਸੀ ਇੱਥੋਂ ਦਿਸੂਗਾ, ਪਰ ਦਿਖਦੇ ਨਹੀਂ ਇੰਨੇ ਲੂਪਸ ਜਿਹੜੇ। ਬਹੁਤ ਥੱਲੇ ਆਏ ਆ, ਥੋੜੇ ਜਿਹੇ ਦਿਖਦੇ ਨੇ। ਆ ਆਪਾਂ ਘੁੰਮਦੇ ਘੁਮਾਉਂਦੇ ਇੱਧਰੋਂ ਆਏ ਆ। ਅੱਗੇ ਹੁਣ ਇੰਨੇ ਜ਼ਿਆਦਾ ਨਹੀਂ ਹੈਗੇ। ਤੇ ਇੱਧਰ ਗਲੇਸ਼ੀਅਰ ਆ, ਬੜਾ ਉੱਚਾ ਪਹਾੜ ਆ ਤੇ ਉਹਦੇ ਚਾਰ ਚੁਫੇਰੇ ਬੱਦਲ ਆ, ਬਹੁਤ ਸੋਹਣਾ ਵਿਊ ਆ। ਆਪਣੀ ਗੱਡੀ ਲੱਗੀ ਆ, ਉਹ ਬੜੇ ਤਿੱਖੇ ਪਹਾੜ ਆ। ਵੇਖੋ, ਇਹ ਪਹਾੜ ਦੇ ਆਲੇ ਦੁਆਲੇ ਬੱਦਲ ਹੀ ਬੱਦਲ ਆ। ਆ ਰਹੀ ਹੈ ਜੀ ਚਿਮਨੀ। ਉਹ ਬੱਲੇ ਬੱਲੇ ਬੱਲੇ, ਅਜੇ ਆਪਾਂ ਹੋਰ ਉੱਪਰ ਜਾਣਾ ਤੇ ਅਜੇ ਇਸ ਪਾਸੇ ਵੀ ਜਿਹੜੇ ਆ ਅਸੀਂ ਬੜੇ ਚੜ੍ਹ ਕੇ ਆਏ ਆ ਮੋੜ ਘੋੜ।
ਹੂੰ।
ਤੇ ਗੱਡੀ ਆਪਣੀ ਹੋ ਗਈ ਆ ਗਰਮ ਥੋੜੀ ਜੀ, ਇਹ ਕਰਕੇ ਗੱਡੀ ਨੂੰ ਬ੍ਰੇਕ ਦਿੱਤੀ ਆ। ਦਸ ਪੰਦਰਾਂ ਮਿੰਟ ਰੁਕਦੇ ਆ, ਇੰਜਨ ਗਰਮ ਆ, ਪਿੱਛੇ ਹੀ ਬੜਾ ਜ਼ੋਰ ਲੱਗਾ ਸੀ। ਤੇ ਇੱਧਰ ਆ ਜਾ, ਫੇਰ ਚੱਲਦੇ ਅੱਗੇ। ਹਵਾ ਪੈਣ ਡਈ ਇੰਜਨ ਨੂੰ, ਥੋੜਾ ਬਹੁਤਾ ਠੰਡਾ ਹੁੰਦਾ ਤੇ ਫੇਰ ਆਪਾਂ ਚੱਲਦੇ। ਪਰ ਗਾਟਾ ਲੂਪ ਬਹੁਤ ਜ਼ਿਆਦੇ ਆ, ਮੋੜ ਘੋੜ ਆ। ਦਸ ਪੰਦਰਾਂ ਮਿੰਟ ਆਪਾਂ ਰੁਕਣਾ ਬਸ ਇੱਥੇ। ਆਹ ਵੇਖੋ, ਇਹ ਤੋਂ ਵੀ ਥੱਲਿਓਂ ਅਸੀਂ ਮੁੜ ਕੇ ਆਏ ਆ।
ਬੜੀ ਹਾਈਟ ਆ।
ਹਾਂ, ਚਲੋ ਗੱਡੀ ਠੰਡੀ ਹੁੰਦੀ ਦਸ ਮਿੰਟ ਤੇ ਫੇਰ ਚੱਲਦੇ। ਸਾਹਮਣੇ ਵੱਡੇ ਵੱਡੇ ਪਹਾੜ ਆ। ਚਲੋ ਜੀ, ਗੱਡੀ ਆਪਣੀ ਠੰਡੀ ਹੋ ਗਈ ਆ ਤੇ ਆਪਾਂ ਹੁਣ ਹੌਲੀ ਹੌਲੀ ਜਾਣਾ। ਬਸ ਇਹੋ ਥੋੜੀ ਬਹੁਤੀ ਚੜ੍ਹਾਈ ਆ, ਪਰ ਬਹੁਤ ਜ਼ਿਆਦਾ ਚੜ੍ਹਾਈ ਆ, ਇਹ ਮੰਨਣਾ ਪਊ। ਇੱਥੋਂ ਕੋਈ ਵਿਊ ਆ, ਇੱਥੇ ਰੋਕਦੀ ਆਪਾਂ ਵੀ ਕਿਤੇ।
ਨਹੀਂ।
ਹੈਂ, ਚੜ ਜੂਗੀ, ਨਾਲੇ ਥੋੜੀ ਦੇਰ ਹੋਰ ਠੰਡੀ ਹੋ ਜੇ, ਨਾਲੇ ਵਿਊ ਵੇਹਣੇ ਆ। ਆ ਆਪਣੇ ਥੱਲੇ ਗਾਟਾ ਲੂਪ ਆ ਬਹੁਤ ਜ਼ਿਆਦਾ ਇਹਨੇ ਤੇ ਬੜੇ ਬੁਰੇ ਹਾਲਾਤ ਆ। ਆ ਸਾਹਮਣੇ ਵੱਡੇ ਵੱਡੇ ਪਹਾੜ ਆ।
ਇਹ ਜਗ੍ਹਾ ਤੇ ਪਰਮਿਟ ਚੈੱਕ ਹੁੰਦਾ, ਪਰਮਿਟ ਤੇ ਆਪਣੀ ਐਂਟਰੀ ਹੋਊਗੀ ਤੇ ਫਿਰ ਆਪਾਂ ਅੱਗੇ ਚੱਲਦੇ ਹਾਂ। ਆਪਾਂ ਇਹਨਾਂ ਸਾਰੀਆਂ ਗੱਡੀਆਂ ਤੋਂ ਅੱਗੇ ਹਾਂ। ਗੱਡੀ ਗਰਮ ਹੋ ਗਈ ਪਰ ਆਪਾਂ ਰੋਕ ਲਿਆ, ਗੱਡੀ ਠੰਡੀ ਹੋ ਗਈ ਪਰ ਫਿਰ ਵੀ ਆਪਾਂ ਪੰਦਰਾਂ ਮਿੰਟ ਵੱਧ ਰੋਕਿਆ ਕਿ ਕਿਤੇ ਕੋਈ ਪ੍ਰੋਬਲਮ ਨਾ ਆਵੇ। ਇੱਥੋਂ ਹੁਣ ਆਪਣਾ ਪਰਮਿਟ ਚੈੱਕ ਹੋਊਗਾ। ਚਲੋ ਜੀ, ਐਂਟਰੀ ਹੋ ਗਈ ਆ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਇੱਕ ਗੱਡੀ ਆਪਣੀ ਅੱਗੇ ਚਲੀ ਗਈ ਆ, ਉਹ ਉਹਨਾਂ ਨੇ ਕੀ ਨੂੰ ਕਹਿੰਦੇ ਆ ਓਮ ਪਰਬਤ ਜਾਣਾ ਤੇ ਕੋਸ਼ਿਸ਼ ਆਪਣੀ ਵੀ ਆ ਵੀ ਅੱਜ ਆਪਾਂ ਓਮ ਪਰਬਤ ਚੱਲੀਏ, ਫਿਰ ਇੱਕ ਦਿਨ ਬਚ ਜਾਏਗਾ। ਸਾਹਮਣੇ ਵੱਡੇ ਵੱਡੇ ਪਹਾੜ ਤਿੱਖੇ।
ਹੁਣ ਉਤਰਾਈ ਆ ਰਹੀ ਹੈ।
ਹਾਂ, ਪੰਦਰਾਂ ਕੁ ਮਿੰਟ ਆਪਾਂ ਨੂੰ ਇੱਥੇ ਲੱਗ ਗਏ। ਜੇ ਆਪਣੀ ਗੱਡੀ ਨਾ ਗਰਮ ਹੁੰਦੀ ਤੇ ਫਿਰ ਆਪਾਂ ਇੱਥੇ ਹੋਰ ਰੁਕ ਜਾਣਾ ਸੀ। ਆਪਾਂ ਬੜਾ ਥੱਲੇ ਜਾਣਾ ਹੁਣ। ਚਲੋ ਜੀ, ਜਿਹੜੀ ਆਪਾਂ ਚੜ੍ਹਾਈ ਚੜ੍ਹੇ ਹਾਂ ਹੁਣ ਆਪਾਂ ਉੱਦਾਂ ਹੀ ਥੱਲੇ ਉਤਰਨਾ ਮੋੜ ਘੋੜ 'ਚ। ਜਿਹੜੀ ਗੱਡੀ ਨਾਲ ਆਪਾਂ ਜਾਣਾ ਸੀ ਉਹ ਗੱਡੀ ਖਿੱਚ ਕੇ ਲੈ ਗਈ ਅੱਗੇ, ਆਪਾਂ ਜੇ ਥੋੜ੍ਹਾ ਸਲੋ ਜਾਂਦੇ ਹਾਂ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਮਿਲ ਲਈਏ, ਨਾ ਮਿਲਿਆ ਜਾਊ ਤੇ ਉਹ ਕਹਿੰਦੇ ਸੀ ਕਿ ਅੱਜ ਅਸੀਂ ਸਿੱਧਾ ਓਮ ਪਰਬਤ ਜਾਣਾ। ਆਪਾਂ ਵੀ ਸਿੱਧਾ ਹੁਣ ਗੁੰਜੀ ਨਹੀਂ ਰੁਕਣਾ, ਆਪਾਂ ਸਿੱਧਾ ਇੱਕ ਵਾਰ ਓਮ ਪਰਬਤ ਹੀ ਜਾਵਾਂਗੇ। ਪਰ ਰੋਡ ਬਹੁਤ ਵਧੀਆ ਤੇ ਮੋੜ ਘੋੜ ਆ, ਸਾਰੀ ਜਜ਼ਬਾਤਾਂ ਤੇ ਕਾਬੂ ਰੱਖ ਕੇ ਜਾਣਾ ਪੈਣਾ ਹੌਲੀ ਹੌਲੀ। ਸਬਾਬਣਾ ਸਕੋਰਪੀਓ ਵਾਲੇ ਮਿਲ ਜਾਣ ਤੇ ਮਿਲ ਜਾਣ, ਸਹੀ ਕਿ ਨਹੀਂ?
ਹੂੰ। ਇੱਕ ਦੋ ਲੂਪ ਹੀ ਥੱਲੇ ਹੋਣੇ, ਜ਼ਿਆਦਾ ਤਾਂ ਨਹੀਂ।
ਹਾਂ, ਇੱਕ ਦੋ ਲੂਪ ਹੀ ਆਪਣੇ ਤੋਂ ਥੱਲੇ ਆ।
ਹਵਾ ਬਹੁਤ ਤੇਜ਼ ਆ।
ਹੂੰ ਜਜ਼ਬਾਤਾਂ ਤੇ ਪੂਰੀ ਤਰ੍ਹਾਂ ਕਾਬੂ ਰੱਖਣਾ ਪੈ ਰਿਹਾ। ਰੋਡ ਬਹੁਤ ਹੀ ਸ਼ਾਨਦਾਰ, ਪਰ ਆਪਾਂ ਸਪੀਡ ਉਹੀ ਚਾਲੀ ਪੰਜਾਹ ਚਾਲੀ ਪੰਜਾਹ ਬਸ ਇੱਥੇ। ਅੱਗੇ ਇੱਕ ਹੋਰ ਚੈੱਕ ਪੋਸਟ ਆ ਗਈ ਆ, ਹੁਣ ਆਪਣੀ ਲੱਗਦਾ ਇੱਥੇ ਫਿਰ ਐਂਟਰੀ ਹੋਊਗੀ। ਨਹੀਂ, ਇਹ ਤੇ ਵੈਸੇ ਹੀ ਆ, ਚੈੱਕ ਪੋਸਟ ਅਜੇ ਆਉਣੀ ਆ ਪਰ ਉਹ ਅੱਗੇ ਆ। ਇਹ ਤੇ ਖਾਣ ਪੀਣ ਦੀ ਬ੍ਰੇਕ ਲੱਗੀ ਹੋਈ ਆ। ਮੈਂ ਸੋਚਿਆ ਸੀ ਵੀ ਚੈੱਕ ਪੋਸਟ ਆ। ਪਾਸੇ ਨਹੀਂ ਹਟਦੇ, ਪਾਸੇ ਨਹੀਂ ਹਟਦੇ। ਆ ਗਿਆ ਛੋਟਾ ਜਿਹਾ ਪਿੰਡ। ਲਓ ਜੀ, ਇੱਕ ਹੋਰ ਚੈੱਕ ਪੋਸਟ ਆ ਗਈ, ਇੱਕ ਹੋਰ ਚੈੱਕ ਪੋਸਟ ਆ ਗਈ।
ਪਿਛਲਾ ਪਿਛਲਾ ਪੱਥਰ।
ਟੁੱਟਾ ਹੋਇਆ ਰਸਤਾ ਹਰ ਜਗ੍ਹਾ ਸਭ ਜਗ੍ਹਾ। ਨਹੀਂ, ਪਿੱਛੇ ਪੰਜ ਛੇ ਕਿਲੋਮੀਟਰ ਬੜਾ ਵਧੀਆ ਰੋਡ ਆਇਆ।
ਨਹੀਂ, ਪਹਾੜਾਂ 'ਚ ਏਦਾਂ ਦਾ ਤੇ ਚਲੋ ਜਾਇਜ਼ ਹੀ ਆ।
ਹੂੰ, ਇਹ ਜਾਇਜ਼ ਆ, ਉਹ ਨਜਾਇਜ਼ ਸੀ ਜਿਹੜਾ ਉੱਥੇ ਸੀ ਨਾ, ਉਹ ਹੁਣ ਅਗਲੇ ਸਾਲ ਤੱਕ ਬਣ ਜਾਏਗਾ ਤੇ ਫੇਰ ਥੋੜਾ ਸੌਖਾ ਹੋ ਜਾਊਗਾ।
ਹੂੰ
ਓ ਹੋ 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 ਹੋ, ਆਵੇ ਅੱਗੋਂ ਦਿਖਦਾ ਹੀ ਨਹੀਂ ਫੇਰ।
ਹੂੰ
ਚਲੋ ਜੀ, ਉਹ ਵੀ ਚੜਾਈ ਆ, ਆਪਾਂ ਖਿੱਚ ਕੇ ਚੜਾਉਣੀ ਪੈਣੀ ਗੱਡੀ, ਖਿੱਚ ਕੇ। ਚਲੋ ਜੀ, ਛੋਟੀ ਗੱਡੀ ਵਾਲਾ ਜੀ ਕੋਈ ਰਸਤਾ ਨਹੀਂ ਹੈਗਾ
ਹੂੰ ਹੂੰ
ਹਨਾ, ਛੋਟੀ ਵਾਲਾ ਕੋਈ ਨਹੀਂ ਹੈਗਾ, ਔਖਾ ਜੇ। ਜਿਹੋ ਜਿਹੀ ਚੜਾਈ ਆ ਜਾਂ ਜਿਹੋ ਜਿਹੇ ਖੱਡੇ ਜਾਂ ਜਿਸ ਤਰ੍ਹਾਂ ਦੇ ਪੱਥਰ ਆ। ਏਸੀ ਚਲਾ ਲਈਏ ਦੋ ਮਿੰਟ, ਏਸੀ ਕੀਤਾ ਸੀ ਬੰਦ ਤੇ ਅੰਦਰ ਹੋ ਗਈ ਗਰਮੀ। ਬਹੁਤ ਵੱਡੇ ਪਹਾੜ ਨੇ, ਬਰਫ਼ ਵੀ ਉੱਧਰ ਬਹੁਤ ਪੈਂਦੀ ਆ, ਪਰ ਪਤਾ ਨਹੀਂ ਗਰਮੀ ਕਿਉਂ ਇੰਨੀ ਜ਼ਿਆਦਾ। ਇੰਨੀ ਤੇ ਲਦਾਖ ਦੇ ਵਿੱਚ ਗਰਮੀ ਨਹੀਂ ਹੁੰਦੀ ਜਿੰਨੀ ਇੱਥੇ ਆ। ਇੱਕ ਖਤਰਨਾਕ ਚੜ੍ਹਾਈ ਖਤਮ ਹੁੰਦੀ ਆ ਤੇ ਦੂਜੀ ਸ਼ੁਰੂ ਹੋ ਜਾਂਦੀ ਆ। ਉਹ ਆ ਹੁਣ ਉਹ ਗੱਡੀ ਅੱਗੇ ਜਾਂਦੀ ਆ, ਫਿਰ ਉਸ ਹਿਸਾਬ ਨਾਲ ਮੋਸ਼ਨ ਬਣਾ ਕੇ ਚੜਾਉਣੇ ਆ। ਉਹ ਗੱਡੀਆਂ ਨੇ ਫੋਰ ਬਾਏ ਫੋਰ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਣੇ ਵਾਸਤੇ ਔਖਾ, ਪਰ ਫਿਰ ਵੀ ਚੜਾਉਣੇ ਆ ਜਾ ਕੇ। ਚੜ ਗਿਆ ਜੀ, ਚੜ ਗਿਆ, ਜੇ ਵੀ ਚੜ ਗਿਆ। ਗੱਡੀ ਵੀ ਵਿਚਾਰੀ ਕਹਿੰਦੀ ਹੋਣੀ ਵੀ ਕਿੱਧਰ ਲੈ ਆਏ।
ਹੂੰ।
ਗੱਡੀ ਦਾ ਬਹੁਤ ਜ਼ੋਰ ਲੱਗਦਾ ਪਿਆ।
ਲਓ ਜੀ, ਹੁਣ ਆਪਾਂ ਵਾਪਸੀ ਜਦੋਂ ਆ ਚੜਾਂਗੇ ਉਦੋਂ ਵੀ ਪੰਗਾ। ਹੁਣ ਆਪਾਂ ਜਾਣਾ ਡਾਊਨਫਾਲ ਥੱਲੇ ਖੂਹ 'ਚ ਇੱਕ ਤਰ੍ਹਾਂ ਨਾਲ। ਪ੍ਰੋਪਰ ਗੱਡੀ ਭਜਾ।
ਨਹੀਂ, ਉੱਧਰ ਫਿਰ ਚੜਾਈ ਆ।
ਨਹੀਂ, ਉਧਰ ਚੜ੍ਹਾਈ ਘੱਟ ਆ, ਆਹ ਜ਼ਿਆਦੀ ਆ।
ਹਮ।
ਉਹ ਤੇ ਚੜ੍ਹਾਈ ਚਾੜ੍ਹੀ ਜਾਣੀ ਆ। ਆ ਵੀ ਵੇਖਣਾ ਪੈਣਾ ਵਾਪਸੀ ਤੇ।
ਵੇਖ ਲਿਓ ਹੁਣ ਕਿਵੇਂ ਚੜਾਉਣੀ ਆ।
ਨਹੀਂ, ਇਹ ਤੇ
ਖਿੱਚ ਚਲੋ, ਖਿੱਚ ਚਲੋ।
ਉਹ ਜ਼ਿਆਦੀ ਚੜ੍ਹਾਈ ਉਧਰ ਚੜ੍ਹਨੀ ਹੈ।
ਹੂੰ।
ਇਹ ਇੰਨੀ ਜ਼ਿਆਦਾ ਨਹੀਂ ਹੈਗੀ ਤੇ ਐ ਹੀ, ਪਰ ਉਹ ਇਸ ਤੋਂ ਖੜੀ ਆ, ਉਹ ਤਾਂ ਹੀ ਚੜ੍ਹਨ ਦਾ ਪੰਗਾ ਵਾਪਸੀ ਤੇ ਵੇਖੋ। ਚਲੋ ਜੀ, ਬਹੁਤ ਚੜ੍ਹਾਈ ਖਤਰਨਾਕ ਹਰ ਜਗ੍ਹਾ ਤੇ, ਜ਼ੰਸਕਾਰ ਨਾਲੋਂ ਵੀ ਜ਼ਿਆਦਾ ਖਤਰਨਾਕ ਇਹ ਰਸਤਾ।
ਡੂੰਘੇ ਡੂੰਘੇ ਟੋਏ ਨੇ।
ਹੂੰ, ਨਾਲ ਚੜ੍ਹਾਈ ਤੇ ਨਾਲ ਡੂੰਘੇ ਡੂੰਘੇ ਟੋਏ, ਫਿਰ ਅੱਗੋਂ ਮੋੜ। ਲਓ ਜੀ, ਜਿਹੜਾ ਸਾਹਮਣੇ ਰਸਤਾ ਜਾਂਦਾ ਉਹ ਜਾਂਦਾ ਆਦਿ ਕੈਲਾਸ਼ ਨੂੰ, ਤੇ ਜਿਹੜਾ ਹੁਣ ਸਾਹਮਣੇ ਦਿਖਦਾ ਜਿਹੜੇ ਪਾਸੇ ਨੂੰ ਟਰੈਕਟਰ ਜਾ ਰਿਹਾ, ਇਹ ਜਾਂਦਾ ਓਮ ਪਰਬਤ ਨੂੰ ਗੁੰਜੀ ਹੋ ਕੇ, ਤੇ ਜਿਹੜਾ ਆਦਿ ਕੈਲਾਸ਼ ਨੂੰ ਜਾਂਦਾ ਉਹ ਨਬੀ ਹੋ ਕੇ ਫਿਰ ਜਾਂਦਾ ਆਦਿ ਕੈਲਾਸ਼। ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ ਓਮ ਪਰਬਤ ਵੱਲ ਨੂੰ। ਕਹਿੰਦੇ ਆ ਵੀ ਸਾਰਾ ਹੀ ਆਫ ਰੋਡ ਹੈ ਇੱਧਰ, ਚੌਦਾਂ ਕਿਲੋਮੀਟਰ ਨੇ ਤੇ ਵੇਖੋ ਕਿੰਨਾ ਟਾਈਮ ਲੱਗਦਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁੰਜੀ। ਹੁਣ ਯਾਤਰਾ ਜ਼ਿਆਦਾ ਲੋਕ ਇੱਥੇ ਆਉਂਦੇ ਨੇ ਤੇ ਹੁਣ ਇੱਥੇ ਹੋਮ ਸਟੇ ਵਧੀਆ ਬਣਦੇ ਪਏ ਨੇ, ਨਹੀਂ ਤੇ ਪਹਿਲਾਂ ਥੋੜ੍ਹੇ ਘੱਟ ਸੀ। ਪਰ ਰੇਟ ਇਹਨਾਂ ਦਾ ਬਹੁਤ ਜ਼ਿਆਦਾ, ਰੇਟ ਫਿਕਸ ਹੀ ਆ। ਗੁੰਜੀ ਤੋਂ ਓਮ ਪਰਬਤ ਆਪਾਂ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ।